ਜਨਾਨੀਆਂ ਵਾਂਗੂ ਮੂੰਹ ਕਰਕੇ ਦੇਖੀਂ, ਮੂੰਹ ਐਂ ਕਰੂਗਾ।
ਇਹ ਮੂਹਰੇ
ਨਹੀਂ ਬੋਲਦਾ ਹੁੰਦਾ ਸੀ, ਜਿੱਦੇ ਇਹਦੇ ਘਰ ਵਾਲੇ ਨੇ ਡੰਡਾ ਫੇਰਿਆ ਨਾ ਇਹਦੇ ਤੇ, ਕਦੇ ਸੋਟੀ ਸਾਡੀ ਜੀਭ ਬਾਹਰ ਦੀ ਲੱਗੀ ਕਿਤੇ ਦੰਦ ਦੁੰਦ। ਜਿਹੜੀ ਪੁਰਾਣੀ ਮਾਰਕੀਟ ਆ, ਇੱਥੇ ਅਸੀਂ ਅਕਸਰ ਆਉਂਦੇ ਸੀ ਸਾਈਕਲਾਂ ਤੇ ਬਿਚਿਕਲੇਤਾ ਅੱਜ ਅਸੀਂ ਆਏ ਚੁੱਕੀ ਐ।
ਅੱਜ ਗੱਡੀ 'ਚ। ਸਾਨੂੰ ਗੱਡੀ ਦੇਤੀ।
ਇਹ ਗੱਡੀ ਦਾ ਸਿਸਟਮ ਵੀ ਇਹ ਆ ਨਾ, ਉਂਗਲ ਲਾਓ, ਟਾਕੀ ਖੁੱਲ੍ਹ ਗਈ।
ਹਾਏ ਹਾਏ, ਇਹ ਹੁਣ ਰੇਹੜੇ ਵਾਲੇ ਗੱਡੀਆਂ 'ਚ ਬਿਠਾ ਲਵੇ ਆਪ ਹੋਣਾ।
ਆ ਦੇਖ।
ਆਹ ਲੱਗ ਗਿਆ ਆਟੋਮੈਟਿਕ ਟਾਕੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਦੁਬਾਰਾ ਫੇਰ ਨਵੇਂ ਬਲੌਗ 'ਚ। ਜਿਵੇਂ ਪਹਿਲਾਂ ਦੀ ਤਰ੍ਹਾਂ ਅਸੀਂ ਅੱਜ ਫੇਰ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਅੱਜ ਸੀਗਾ ਦੋਮੈਨਿਕਾ, ਮਤਲਬ ਕਿ ਸੰਡੇ। ਤੇ ਅੱਜ ਮੇਰੇ ਨਾਲ ਹੈਗੇ ਨੇ ਬਾਈ ਜੀ, ਦੱਸੋ ਵੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਠੀਕ ਠਾਕ ਜੀ?
ਹੋਰ ਜੀ, ਵਧੀਆ ਵਧੀਆ। ਤੇ ਆਪਣੇ ਨਾਲ ਅਮਨਪ੍ਰੀਤ ਸਿੰਘ ਤੇ ਜੱਸਾ ਚੀਮਾ।
ਚੀਮਾ ਸਾਹਿਬ।
ਹਾਂ, ਤੇ ਅੱਜ ਆਪਾਂ ਜਾਣਾ ਕਿਹੜੇ ਗੁਰਦੁਆਰਾ ਸਾਹਿਬ ਆ?
ਆਪਾਂ ਭਾਜੀ ਜਾ ਰਹੇ ਆਂ ਅੱਜ ਫੌਂਤਾਨੇਲੇ ਗੁਰੂ ਘਰ।
ਬਸ ਸਹੀ ਆ, ਸਹੀ ਆ।
ਹਾਂਜੀ, ਆਪਾਂ ਚਾਰ ਜਣੇ ਬਹਿ ਗਏ ਆ ਜੀ, ਨਾਲ ਮੁੰਡੇ ਆ ਗਏ ਆ ਤੇ ਦੋ ਰਸਤੇ 'ਚ ਚੱਕਣੇ ਆ। ਓਕੇ। ਮੁੜ ਕੇ ਆਪਾਂ ਜਾ ਰਹੇ ਆ ਗੁਰੂ ਘਰ ਨੂੰ।
ਤੇ ਠੰਡ ਦਾ ਕੀ ਹਿਸਾਬ ਕਿਤਾਬ ਆ?
ਨਾ ਪੁੱਛੋ ਜੀ।
ਠੰਡ ਦਾ ਬਹੁਤ ਕੰਮ ਖਰਾਬ ਆ, ਮੀਂਹ ਪੈਂਦਾ, ਉੱਤੋਂ ਠੰਡ। ਇੱਥੇ ਵੈਦਰ ਦਾ ਇਹ ਚੱਕਰ ਆ ਵੀ ਠੰਡ ਦੇ ਵਿੱਚ ਮੀਂਹ ਜ਼ਿਆਦਾ ਪੈਂਦਾ ਹੈਗਾ।
ਮਤਲਬ ਜਿਵੇਂ ਆਪਣੇ ਇੰਡੀਆ ਤੋਂ ਉਲਟਾ ਹੈ।
ਹਾਂ, ਉਲਟਾ ਕੰਮ ਆ।
ਜਿਵੇਂ ਆਪਣੇ ਕਿ ਗਰਮੀਆਂ 'ਚ ਜ਼ਿਆਦਾ ਮੀਂਹ ਪੈਂਦਾ ਹੁੰਦਾ, ਇੱਥੇ ਸਿਆਲਾਂ 'ਚ ਜ਼ਿਆਦਾ ਮੀਂਹ ਪੈਂਦਾ।
ਜ਼ਿਆਦਾ ਮੀਂਹ ਪੈਂਦਾ, ਉੱਤੋਂ ਪਾ ਜਾਂਦਾ ਪਤੰਦਰ ਕੋਰਾ।
ਹਾਏ ਹਾਏ ਹਾਏ।
ਵੀ ਜਿਹੜੇ ਹੁਣ ਗੁੱਦ ਵਾਲੇ ਬੂਟ ਨੇ, ਉਹਨਾਂ ਦੇ ਵਿੱਚ ਵੀ ਪੈਰ ਪਤਾ ਨਹੀਂ ਲੱਗਦਾ ਵੀ ਹੈ ਜਾਂ ਨਹੀਂ ਹੈ, ਬਸ।
ਸੁੰਨ ਪਈ ਆ, ਸੁੰਨ।
ਹਾਂ, ਸੁੰਨ ਹੋ ਜਾਂਦਾ।
ਤੇ ਉਹ ਸਾਹਮਣੇ ਬਰਫ਼ ਵੀ ਪਈ ਹੋਈ ਆ ਪਹਾੜਾਂ ਤੇ, ਉਹ ਦੇਖੋ ਦੀਂਹਦੀ ਆ।
ਦਿਖਾਈ ਜਾਵੇ ਬਰਫ਼, ਬਰਫ਼ ਤੋਂ ਕਿੰਨੀ ਠੰਡ ਹੋਊਗੀ।
ਗੱਡੀ ਦੇ ਉੱਤੋਂ ਦੀ। ਮਤਲਬ ਕਿ ਹੁਣ ਚੱਲੇ ਆਂ ਅਸੀਂ ਸਾਡੇ ਗੋਰਗੋ 'ਚ ਪੁਰਾਣੇ ਘਰੇ, ਤੇ ਉੱਥੇ ਤੈਨੂੰ ਯਾਦ ਆ? ਹੈਂ?
ਬਹੁਤ ਫਨ ਕੀਤਾ ਬਾਬਾ ਉਹ।
ਓਏ ਹੋਏ।
ਉਹ ਘਰ ਤਾਂ ਭਾਈ ਏਦਾਂ ਆ ਜੀ ਵੀ ਮੰਨ ਕੇ ਚੱਲੋ ਇੰਡੀਆ 'ਚ ਲੱਗਿਆ ਬੰਦਾ।
ਹਾਂ, ਖੇਤਾਂ 'ਚ ਘਰ ਆ।
ਭੰਗੜਾ ਪਾਓ, ਰੌਲਾ ਜਿੱਦਾਂ ਮਰਜ਼ੀ, ਪਤਾ ਨਹੀਂ ਲੱਗਦਾ ਵੀ ਬੰਦਾ italy 'ਚ ਆ ਜਾਂ ਪਰਦੇਸਾਂ ਦੇ ਵਿੱਚ ਆ, ਹਨਾ। ਬਹੁਤ ਨਜ਼ਾਰੇ ਉਹ ਘਰ ਦੇ ਵਿੱਚ, ਕੋਈ ਰੋਕ ਟੋਕ ਨਹੀਂ, ਲਾਗੇ ਛਾਗੇ ਕੋਈ ਘਰ ਨਹੀਂ, ਕਿੱਦਾਂ ਇੰਡੀਆ ਖੂਹਾਂ ਤੇ ਘਰ ਹੁੰਦਾ, ਉਹ ਵਾਲਾ ਘਰ ਵਾਂਗੂ ਆ। ਬਹੁਤ ਫਨ ਕੀਤਾ ਜੀ ਉਸ ਘਰ ਦੇ ਵਿੱਚ।
ਤੇ ਮੰਨ ਕੇ ਚੱਲੋ ਉੱਥੇ ਹੀ, ਮਤਲਬ ਨਿਕਲ ਕੇ ਨਾਲ ਖੇਤ ਸੀਗੇ, ਉੱਥੇ ਹੀ ਕੰਮ ਲੱਗ ਜਾਣਾ। ਤੇ ਜਦੋਂ ਮੀਂਹ ਆਉਣਾ, ਨਾਲ ਦੀ ਨਾਲ ਭੱਜ
ਦੌੜ ਕੇ ਚੱਲ ਘਰੇ, ਦੌੜ ਕੇ ਚੱਲ ਕੰਮ ਤੇ, ਦੌੜ ਕੇ ਚੱਲ ਘਰੇ।
ਬਾਕੀ ਸਾਡੀਆਂ ਸਬਜ਼ੀਆਂ ਸੁਬਜ਼ੀਆਂ ਉੱਥੇ ਲਾਈਆਂ ਹੋਈਆਂ ਸੀ, ਹੁਣ ਪਤਾ ਨਹੀਂ ਜਿਹੜੇ ਨਵੇਂ ਬੰਦੇ ਆਏ ਨੇ।
ਹਾਂ, ਵੀ ਸਾਂਭ ਸੰਭਾਲ ਕਰੀ
ਕਰੀ ਆ ਨਹੀਂ ਕਰੀ, ਉਹ ਅਲੱਗ ਗੱਲ ਆ ਨਾ।
ਉਹ ਹੁਣ ਦੇਖਾਂਗੇ ਨਾ ਅਮਨ ਆਪਾਂ ਜਾ ਕੇ, ਹੁਣ ਪਤਾ ਲੱਗੂ ਜਾ ਕੇ, ਨਾਲੇ ਫੇਰਾਂਗੇ, ਤੁਸੀਂ ਸਫਾਈ ਨਹੀਂ ਰੱਖੀ।
ਵੀ, ਹਾਂ। ਹਾਂ, ਤੇ ਬਾਕੀ ਨਜ਼ਾਰਾ ਸੀ, ਦੀਪਾ ਭਾਜੀ ਦੀ ਕਹਿ ਦਿੰਦਾ ਸੀ, ਹਾਂ ਵੀ ਮੁੰਡਿਓ, ਹਟ ਗਿਆ ਮੀਂਹ, ਚਲੋ ਚਲੋ ਲੱਗੋ।
ਚਲੋ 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 ਮੁੰਡੇ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਹਾਂ,
ਪਰ ਉਹ ਘਰ ਅਸੀਂ ਇਹੋ ਜਿਹਾ ਪਹਿਲਾਂ ਸਾਡੇ ਕੋਲ ਉੱਥੇ ਕੁਝ ਵੀ, ਉਹ ਘਰ ਇੰਨਾ ਵਧੀਆ ਬਣਾ ਛੱਡਿਆ ਸੀ ਮਿਹਨਤ ਕਰਕੇ, ਮਤਲਬ ਕਿ ਇੰਨਾ ਮਾਲਕ ਮੰਨਦਾ ਸੀ ਵੀ ਇਹ ਘਰ 'ਚ ਕੁਝ ਵੀ ਨਹੀਂ ਸੀ ਕਿਸੇ ਟਾਈਮ।
ਹਾਂ,
ਜਿੱਥੋਂ ਚੀਜ਼ ਮਿਲਣੀ ਉਹ ਫਿੱਟ ਕਰ ਦੇਣੀ, ਸਫਾਈ ਕਰ ਦੇਣੀ।
ਜਿੱਥੇ ਆਪਾਂ ਸਬਜ਼ੀਆਂ ਲਾਈਆਂ ਸੀ ਉੱਥੇ ਕਸੁਸਰਾ ਸੀ।
ਹਾਂ, ਕਸੋਤਰਾ ਪਿਆ ਸੀ, ਬਾਂਸ, ਘਰ ਦੇ ਵਿੱਚ ਵੀ ਗੰਦ ਪਾਇਆ ਪਿਆ ਸੀ।
ਹਾਂ,
ਤੇ ਉਹ ਹੁਣ ਪੂਰਾ ਹੁਣ ਦਿਖਾਵਾਂਗੇ, ਹੁਣ ਦੁਬਾਰੇ ਜਾ ਕੇ ਦੇਖਾਂਗੇ ਵੀ ਉਹਨਾਂ ਨੇ ਉਵੇਂ ਹੀ ਰੱਖਿਆ ਹੋਇਆ ਜਾਂ ਨਹੀਂ ਰੱਖਿਆ ਹੋਇਆ। ਉਹ ਚੀਜ਼ ਅਸੀਂ ਚੈੱਕ ਕਰਨੀ ਆ ਜਾ ਕੇ।
ਹਾਂ, ਚਲੋ ਤੇ ਮਿਲਦੇ ਆ ਉਹ ਘਰੇ ਜਾ ਕੇ। ਲਓ ਜੀ, ਲਗਭਗ ਪਹੁੰਚ ਚੁੱਕੇ ਆ। ਆਹ ਦੇਖੋ, ਹੁਣ ਦਿਖਦੀ ਆ ਬਰਫ਼ ਉੱਤੇ ਪਈ ਹੋਈ।
ਓਏ ਪਲਾਟ ਪੱਟ ਮਾਰੇ ਭੁੱਲਰ ਸਾਰੇ।
ਹਾਂ, ਨਵਾਂ ਲਾਉਣਗੇ ਹਨਾ।
ਵਾਹ, ਪਲਾਟ ਮੈਂ ਦੇਖਿਆ ਨਹੀਂ ਬਾਬਾ।
ਨਵਾਂ ਲਾਉਣਾ ਤੇ ਪੱਟਣਾ ਹੀ ਹੈ,
ਇਹ ਉਹ ਸੀਗਾ ਖਰਾਬ ਵਾਂਗੂ ਇਹ ਸੀ।
ਖਰਾਬ ਹੋ ਗਿਆ
ਲਓ ਜੀ, ਆ ਗਿਆ ਸਾਡਾ ਘਰ।
ਅਸੀਂ ਪੁਰਾਣੇ ਘਰ ਪਹੁੰਚ ਚੁੱਕੇ ਆ।
ਨਾ ਵੀ ਨਾ, ਹਾਰਨ ਨਹੀਂ ਮਾਰਨਾ, ਬੰਦੇ ਭੱਜੇ ਹੋਣਗੇ।
ਓਏ ਖੇਤਾਂ 'ਚ ਘਰ ਦਾ ਇਹ ਤਾਂ ਨਿਆਰਾ ਆ,
ਰੰਗ
ਆ ਚੱਕ।
ਜੋ ਮਰਜ਼ੀ ਕਰੋ ਤਾਂ italy ਦੇ ਵਿੱਚ ਅਲਾਉਡ ਨਹੀਂਗਾ ਆਪਾਂ ਹੌਰਨ ਨਹੀਂ ਮਾਰ ਸਕਦੇ, ਗਾਲ ਆ ਹੌਰਨ ਦਾ ਮਤਲਬ।
ਹਾਂ, ਹਾਰਨ ਦਾ ਮਤਲਬ ਇੱਥੇ ਸੁਣਨ ਨੂੰ ਮਿਲਦੇ ਨਹੀਂ। ਹਾਂ,
ਪਰ ਅਸੀਂ ਚਲੋ ਖੇਤਾਂ 'ਚ ਆ ਗਏ ਕਰਕੇ
ਲੈ
ਇਹ ਖੋਲਣਾ ਗੇਟ ਆ ਕਿ ਇੱਥੋਂ ਚੜ ਲਈ ਬੰਦੇ?
ਕੋਈ ਨਹੀਂ, ਉਹ ਦੇਖ ਕੇ
ਮੈਂ ਹੋਰ
ਨਾਲੇ ਕਹਿੰਦੇ ਸੀ, ਮੈਂ ਕਿਹਾ ਦੇਖ ਕੇ ਆਉਣਾ ਸੀ।
ਆਉਣੇ ਆ, ਉਹ ਦੇਖ ਕੇ ਆਉਣੀ ਆ ਸਬਜ਼ੀ ਉੱਤਰ ਕੇ ਆ ਕੇ ਵੀ ਇਹਨਾਂ ਨਾਲੇ ਮਾੜੇ ਮੋਟੇ ਇਹਨਾਂ ਦੀ ਬੇਇੱਜ਼ਤੀ ਬੂਤੀ
ਚਲੋ ਫੇਰ ਆ ਜਾਓ।
ਤੇ
ਕਰੀਏ।
ਆਹ ਨਹੀਂ, ਇਹ ਵੀ ਗੱਲ ਸਹੀ ਆ। ਫੇਰ ਇਦਾਂ ਕਰੋ, ਮਾੜਾ ਕੰਚੇਲੋ ਖੋਲ ਦੇ।
ਦੇਖ ਲਓ ਮਾੜਾ ਜਿਹਾ ਮਗਰ ਕੁਛ। ਆ ਖੋਲੇ ਦੇ ਕੰਜੇਲੋ।
ਓਏ
ਮੈਂ ਖੋਲਦਾ ਰੁਕ ਜਾ, ਮੈਂ ਖੋਲਦਾ ਰੁਕ ਜਾ।
ਆ ਖੋਲ ਦੇ ਮਾਮਾ ਮੁੰਡਿਆਂ ਦਾ, ਖੋਲ ਦੇ, ਆ ਖੋਲ ਦੇ, ਆ ਖੋਲ ਦੇ।
ਹਵਾ ਚੱਲ ਰਹੀ ਆ ਬਹੁਤ।
ਭੈਣ ਚੋ ਇਹਨੂੰ ਨਹੀਂ ਬੰਦ ਕੀਤਾ।
ਉਹ ਖੜੇ ਨੇ ਬੰਦੇ, ਕਹਿੰਦੇ ਲੈ ਵੀ ਕਰਦੇ ਬੈਕ ਮਾੜਾ ਜਿਹਾ।
ਉਹ ਲਗਾ ਪਿੱਛੇ ਤਾਂ ਨਹੀਂ ਕੋਈ ਆ ਰਿਹਾ ਸ਼ੀਸ਼ਾ।
ਆ ਲੈ
ਆਹ ਤੁਹਾਨੂੰ ਇਹਦੀ ਕਲਿੱਪ ਪਾਵਾਂਗੇ, ਬਹੁਤ ਵਧੀਆ ਹਰੀਆਂ ਭਰੀਆਂ ਨਾ ਸਬਜ਼ੀਆਂ ਹੱਟ ਕੇ ਦੇਖੋ ਇਹਨਾਂ ਨੇ ਕੀ ਜਲੂਸ ਕੱਢਿਆ ਇਹਦਾ, ਗੰਦ ਪਾ ਹਟਿਆ।
ਆ।
ਉਹ ਨਾ ਇਹਨਾਂ ਦੇ ਉਹ ਜਿਹੜਾ ਮੈਂ ਅਸੀਂ ਲਾਇਆ ਸੀਗਾ, ਦੇਖ ਲਓ ਆਹ ਇਹਨਾਂ ਕੀ ਗੰਦ ਪਾਤਾ।
ਓਏ ਹੋਏ,
ਉਹ
ਮੈਂ ਤਾਂ ਕਹਿੰਦਾ ਬੰਦੇ ਨੂੰ ਮਿਲ ਲਈਏ ਮਾੜਾ ਜਿਹਾ, ਆ ਜਾ, ਨਾਲੇ ਜਲੂਸ ਕੱਢਾਂਗੇ ਅੰਦਰ।
ਤੇ ਇਹਨਾਂ ਨੂੰ ਬਾਅਦ ਚ ਮਿਲਦੇ ਆ, ਜਿਹੜੀ ਬਾਅਦ ਚ ਪੁੱਛਦੇ ਆ ਨਾ।
ਹਾਂ,
ਆਹ ਇਹਨਾਂ ਨੂੰ ਇੰਨੀ ਵਧੀਆ ਸਬਜ਼ੀਆਂ ਲਾਈਆਂ ਸੀ, ਹਰੀਆਂ ਭਰੀਆਂ ਉੱਗਦੀਆਂ ਸਾਰੀਆਂ, ਸਾਰਾ ਜਲੂਸ ਕੱਢਤਾ ਇਹਨਾਂ ਦੇ। ਆਹ ਦੇਖ ਲਓ, ਇਹ ਕਿਸੇ ਟਾਈਮ ਹਰੀ ਆ ਪੁਦੀਨਾ ਇਹਨਾਂ ਹੋਰ ਨਹੀਂ ਹੋਰ ਪੁਦੀਨਾ ਬਾਲਟੀ 'ਚ ਲੱਗਿਆ ਹੋਇਆ, ਉਹ 'ਚ ਘਾਹ ਨਹੀਂ ਲੱਗਿਆ।
ਨਹੀਂ, ਇਹਨੂੰ ਪੁਰਾਣੀ ਕਲਿੱਪ ਵੀ ਹੈਗੀ ਆ, ਉਹ ਵੀ ਲਾਵਾਂਗੇ ਆਪਾਂ ਇੱਕ ਨਾਲ।
ਪੁਦੀਨਾ ਦੇਖ ਲੈ, ਪੁਦੀਨਾ ਵੀ ਨੀ ਇਹਨਾਂ ਨੇ ਸਾਫ਼ ਕਰਿਆ, ਦੇਖ ਲੈ ਹੋਰ ਇਹਨਾਂ ਨੇ ਘਰ
ਪੁਦੀਨੇ ਦੀ ਆਧੀ ਘੜੀ ਇੱਧਰ ਕਲਿੱਪ ਮਾਰੀ, ਆਹ ਜਗ੍ਹਾ ਤੇ ਵਿੱਚ ਕਲਿੱਪ ਲਾਉਣੀ ਆ।
ਹਾਂ
ਜਦੋਂ ਆਪਾਂ ਪਾਰਟੀ ਕਿੰਨੀ ਸਫਾਈ ਰੱਖੀ ਹੁੰਦੀ, ਪਾਰਟੀ ਇੱਥੇ ਕਰਦੇ ਹੁੰਦੇ ਸੀ।
ਹਾਂ, ਹੈਗੀਆਂ ਨੇ, ਹੈਗੀਆਂ ਨੇ। ਹਾਂ ਹਾਂ ਹਾਂ,
ਇੰਨੀ ਗੱਲ ਆ ਕੀ ਜਲੂਸ ਕੱਢਿਆ ਇਹਨਾਂ ਨੇ,
ਆਹ ਦੇਖ ਤੇ ਕੀ ਕੱਢਿਆ ਕੋਈ ਬੰਦਾ
ਉਹ ਇੱਕ ਪਾਵਾ ਤੋੜਿਆ ਪਿਆ ਉਹਦਾ।
ਪਾਵਾ ਤੋੜਿਆ ਇਹਨਾਂ ਨੇ, ਕੀ ਜਲੂਸ ਕੱਢਿਆ।
ਕੀ ਕੀਤਾ ਪਿਆ ਘਰ ਦਾ। ਆਹ ਹੀ ਸਾਡਾ ਇੱਥੇ ਹੀ ਸਫਾਈ ਇੰਨੀ ਰੱਖੀ, ਕਹਿਣ ਦਾ ਮਤਲਬ ਹੀ ਨਹੀਂ ਆ, ਜਲੂਸ ਕਰ ਦਿੱਤੇ ਆ।
ਫੋਟੋ ਵੀਡੀਓ ਲਾਵਾਂਗੇ ਵਿੱਚ।
ਭੂਕ ਦਾ ਵੀ ਪੰਗਾ ਕੀਤਾ ਮਾਮਿਆ, ਭੂਕ ਦਾ ਇਦਾਂ ਕੀਤਾ ਕਿਹੜਾ ਆਡੀਸ਼ਨ ਦਾ ਹੁੰਦਾ।
ਦੇਖੋ, ਆ ਰਹੀ ਹੈ ਫੀਲਿੰਗ ਪੂਰੀ ਪੰਜਾਬ ਵਾਲੀ।
ਆਹ ਦੇਖ ਲਓ ਉੱਥੇ ਕਿੰਨਾ ਗੰਦ ਪਾਇਆ ਉਹਨੇ, ਕਲਿੱਪ ਲਾ ਦਾਂਗੇ ਬਾਹਰ, ਦੇਖੋ ਇਹਨਾਂ ਨੇ ਕੀ ਗੰਦ ਆ
ਵਾਲੀਬਾਲ ਦਾ ਵਾਲੀਬਾਲ ਦਾ ਨੈਟ ਲੈ ਲਓ ਸਾਡੇ ਦਾ।
ਹਾਂ
ਵਾਲੀਬਾਲ ਦਾ ਨੈਟ ਦਾ ਕੀ ਜਲੂਸ ਕੱਢਿਆ ਇਹਨਾਂ
ਅਗਰ ਮੈਚ ਲੱਗਿਆ ਹੁੰਦਾ ਇਹ ਕਦੇ ਸਫਾਈ ਹੁੰਦੀ।
ਹਾਂ,
ਨੇ, ਕੀ
ਆਈ ਬਣਾ ਲੈਣਾ ਸੀ ਟਰੈਕਟਰ ਵਾਲੇ ਨੂੰ ਕਹਿ ਕੇ ਟਰਾਲੀ ਨੂੰ, ਆਪ ਤਾਂ ਤੁਸੀਂ ਕੀ ਦਾਤੀ ਫੇਰਨੀ ਆ।
ਉਹੀ ਤਾਂ ਗੱਲ ਆ, ਐਂ ਸਾਰੇ ਹੀ ਕਰ ਦਿੰਦੇ ਜੇ ਨਹੀਂ ਬੋਲੀ ਆਉਂਦੀ। ਆ ਲਓ ਜੀ, ਆ ਗਿਆ ਬੰਦਾ ਆਪਣਾ ਸਾਈਡਰ। ਹੋਰ ਠੀਕ ਠਾਕ ਆ?
ਪਏ ਸੀ ਭਰਾਵਾ ਸੁੱਤੇ। ਹੋਰ ਠੀਕ ਜੀ।
ਜਾਣਾ ਨਹੀਂ?
ਨਾ ਯਾਰ।
ਉਹ ਕੀ ਚੱਕਰ ਕੀ ਆ ਯਾਰ?
ਐਤਵਾਰ ਨੂੰ ਉੱਠੇ, ਲੇਟ ਉੱਠੇ ਯਾਰ, ਫਿਰ ਨਹਾਉਣਾ ਸੀ ਅਜੇ।
ਓਏ ਹੋਏ, ਹਵਾ ਚੱਲ ਰਹੀ ਹੈ ਕਹਿੰਦੇ ਫੁੱਲ।
ਰੰਗ ਕਰਕੇ ਘਰ ਦਿੱਤਾ ਹੀ, ਦੇਖ ਲੈ ਝਰੀਟਾਂ ਮਾਰੀਆਂ ਗਈਆਂ, ਦੇਖ ਲਓ।
<laughs>
ਕੀ ਮਾਰੀਆ?
ਓ ਹੋ ਹੋ।
ਕੀ ਮਾਰੀਆ ਓਏ, ਕੀ ਮਾਰੀਆ?
ਹੋਰ ਬਾਈ?
ਓ ਕੀ ਮਾਰੀਆ, ਕੀ ਮਾਰੀਆ?
ਆਹ ਦੇਖ ਲਓ, ਲੈ ਬੰਦੇ ਤਾਂ ਹਜੇ ਪਏ ਨੇ।
ਆ ਭਾਜੀ ਸਾਡੇ ਨੂੰ ਰਜਾਈ ਚੋਂ ਕੱਢਿਆ।
ਆਹ ਸੁੱਤਾ ਪਿਆ।
ਆ ਸੁੱਤਾ ਪਿਆ।
ਹੈਂ? ਜਾਣ ਵਾਲਾ ਕਿਹੜਾ ਤੁਹਾਡੇ ਚੋਂ? ਦੋ।
ਕੋਈ ਨਹੀਂ ਲਾ, ਆਹੀ ਤਾਂ ਕੰਮ ਇਹਨਾਂ ਦੇ ਚਮਕੌਰ ਹੋਣਾ ਦੇ।
ਨਹੀਂ, ਇਹ ਪੈਰ ਵੱਜਾ।
ਲੈ, ਹੁਣ ਸਾਨੂੰ ਕਹੀ ਜਾਂਦਾ।
ਉਹ ਪਾਥੀਆਂ ਪੱਥ ਲੈਂਦੇ, ਤੂੰ ਅੱਗ ਸੇਕਣੀ ਰਹਿ ਸਾਡੇ ਕੋਲ।
ਆ ਚੱਕ।
ਦੱਸ ਕਿਹੜੀਆਂ ਗੱਲਾਂ
ਫਿਰ ਤਾਂ ਮੈਂ YouTube ਅਸੀਂ ਵੀ YouTube ਤੇ ਆਵਾਂਗੇ ਅੱਜ।
ਹਾਂ। ਆ ਰਿਹਾ ਤੂੰ ਹੁਣ?
ਆਏਗਾ।
ਹਾਂ।
ਓਕੇ ਰਿਪੋਰਟ।
ਕਿਵੇਂ ਹੀਟ ਚੱਲ ਰਹੀ ਆ?
ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਨਾਲ ਆਪਣੇ ਘੰਟੀ ਵਾਲੇ।
ਘੰਟੀ ਵਾਲਾ ਵੀ ਨੱਪੋ, ਫਿਰ ਤੁਹਾਨੂੰ ਇਹ ਦਿਖਿਆ ਕਰਨਗੇ ਮਾਝੇ ਦੇ ਬਾਰਡਰ ਵਾਲੇ ਮੁੰਡੇ ਲੁੱਪ ਕੇ।
ਆ ਮਾਝੇ ਵਾਲਾ, ਮਾਝੇ ਵਾਲਾ ਇੱਕ ਹੋਰ ਐਡ ਹੋ ਚੁੱਕਿਆ ਵਿੱਚ। ਇੱਕ ਤਾਂ ਹੈਗਾ ਸੀ ਪਹਿਲਾਂ ਸਾਡੇ ਘਰੇ ਆ।
ਸਾਜਨ।
ਹਾਂ।
ਮੇਰਾ ਗਵਾਂਢੀ। ਫਿਰ ਡਰੋਨ ਆਉਣਗੇ, ਡਰੋਨ।
ਹਾਂ, ਚੱਕ, ਡਰੋਨ ਗਿਰਨਗੇ ਉੱਤੋਂ।
ਆ ਉਰਾ ਕਰ।
ਹੋਰ ਠੀਕ ਠਾਕ ਆ?
ਇਹ ਫਾਇਦਾ ਆ ਖੇਤਾਂ ਵਾਲੇ ਘਰ ਦਾ, ਲਲਕਾਰੇ ਮਾਰੋ, ਜੋ ਮਰਜ਼ੀ ਕਰੋ, ਕਿਸੇ ਨੇ ਨਹੀਂ ਆਉਣਾ ਇੱਥੇ।
ਬਿਨਾਂ ਪੀਤੀ ਤੋਂ 8 ਵਜੇ ਮਾਰੋ ਭਾਵੇਂ।
ਸਹੀ ਹੈ, ਸਹੀ ਹੈ। ਚਲੋ ਬਾਕੀ ਕਰਦੇ ਆਂ ਬਾਅਦ ਚੋਂ। ਲਓ ਜੀ, ਆਪਾਂ ਫੇਰ ਜੁੜ ਚੁੱਕੇ ਆਂ ਘਰ ਤੋਂ ਬਾਅਦ। ਹੁਣ ਚੱਲੇ ਆਂ ਅਸੀਂ ਗੁਰਦੁਆਰਾ ਸਾਹਿਬ ਤੇ ਆਪਾਂ ਨਵੇਂ ਬੰਦਿਆਂ ਨੂੰ ਕਰਾਉਂਦੇ ਆਂ ਇੰਟਰੋਡਿਊਸ। ਤੇ ਆ ਬਾਈ ਆ ਨਵਾਂ ਆਪਣਾ।
ਅਰਸ ਚੋਲਾ, ਅਰਸ ਮੁੰਡਿਆਂ ਨੂੰ।
ਹੋਰ ਬਾਈ ਠੀਕ ਠਾਕ ਆ? ਤੇ ਹੋਰ ਕੰਮ ਕਾਰ ਕਿਵੇਂ ਆ? ਵਧੀਆ ਵੀਰੇ? ਸਹੀ ਹੈ, ਸਹੀ ਹੈ।
ਠੀਕ ਕਹਿੰਦੀ ਠੰਡ ਠੁੰਡ ਫਿਰ?
ਠੰਡ ਬਹੁਤ ਜ਼ਿਆਦਾ, ਛੁੱਟੀ ਅੱਜ ਤਾਂ ਚਲੇ ਗੁਰੂ ਘਰੇ।
ਹਾਂ।
ਕਹਿੰਦਾ ਠੰਡ ਬੜੀ ਹੈ, ਗੱਭਰੂ ਜਵਾਨ ਇੱਕ ਹੈਗਾ ਤਕੜਾ ਮੇਰੇ ਵਾਂਗੂ।
ਉਹ ਸਰੀਰ ਜ਼ਿਆਦਾ ਥੋੜਾ।
ਸਰੀਰ ਜ਼ਿਆਦੇ ਆ ਤੇ ਠੰਡ ਮੰਨਦਾ ਨਹੀਂ ਭੋਰਾ ਵੀ।
ਠੰਡ ਮਨਾਈ।
ਜਿਹੜੇ ਸਰੀਰ ਦਾ ਹੈਗਾ।
ਹੋਰ ਜੈ ਜੀ, ਤੇਰਾ ਦੱਸ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਜ ਬਾਈ ਬਹੁਤ ਵਧੀਆ ਆ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਚਲੋ ਕੰਮ ਕਾਜ ਦੇ ਨਾਲ ਤਾਂ ਮੈਨੂੰ ਗੱਲ ਤੋਂ ਚੇਤਾ ਆਇਆ। ਮੈਂ ਵੀ ਭਾਜੀ ਜਦੋਂ ਨਵਾਂ ਆਇਆ, ਮੈਂ ਵੀ ਬਹੁਤ ਕੰਮ ਬਦਲ ਬਦਲ ਕੇ ਕੀਤੇ। ਇਹ ਨਹੀਂ ਵੀ ਮੈਨੂੰ ਮੇਰਾ ਵੀ ਆਉਂਦੇ ਦਾ ਸੂਤ ਆ ਗਿਆ। ਹੁਣ ਚਲੋ ਪਰਮਾਤਮਾ ਦੀ ਕਿਰਪਾ ਨਾਲ ਲੱਗੇ ਆ ਸੋਹਣੇ ਕੰਮ ਤੇ, ਹਨਾ। ਤੇ ਪਹਿਲਾਂ ਮੈਂ ਦੇਖ ਲਓ ਪਬਲਿਸਿਟੀ ਦਾ, ਮੁਰਾ ਤੋਰੀ ਦਾ, ਜਿੱਥੇ ਦਿਹਾੜੀ ਮਿਲਦੀ ਸੀ ਕਰ ਲਈਦੀ ਸੀ, ਹਨਾ।
ਸਹੀ ਹੈ, ਸਹੀ ਹੈ।
ਤੇ ਮੈਂ ਆ ਪਿੱਛੇ ਜਿਹੇ ਇੱਕ ਵੀਡੀਓ ਦੇਖੀ, ਮੁੰਡਾ ਇੰਡੀਅਨ ਸੀਗਾ ਤੇ ਚਲੋ ਉਹਨੂੰ ਕੰਮ ਨਹੀਂ ਮਿਲਿਆ, ਥੋੜਾ ਟਾਈਮ ਕੰਮ ਮਿਲਿਆ ਤਾਂ ਉਹਨੇ ਸੁਸਾਈਡ ਕਰ ਲਿਆ। ਏਦਾਂ ਨਾ ਮੇਰਾ ਵੀਰ ਕਰਿਆ ਕਰੋ।
ਆਹੋ, ਟ੍ਰੇਨ ਵਾਲੀ ਕਹਿੰਦਾ।
ਹਾਂਜੀ, ਦਲੇਰੀ ਰੱਖਿਆ ਕਰੋ। ਹੁਣ ਪਰਦੇਸਾਂ ਦੇ ਵਿੱਚ ਆਏ ਆ ਆਪਾਂ, ਏਦਾਂ ਢੇਰੀ ਢਾਹ ਕੇ ਨਹੀਂ ਮੇਰਾ ਵੀਰ ਸਰਦਾ ਹੁੰਦਾ। ਤੇ ਜਰਾ ਕੁ ਮੇਰਾ ਵੀਰ ਦਲੇਰੀ ਰੱਖਿਆ ਕਰੋ, ਮਾੜੇ ਸਮੇਂ ਚੰਗੇ ਸਮੇਂ ਆਉਂਦੇ ਰਹਿੰਦੇ ਹੁੰਦੇ ਆ। ਐਵੇਂ ਜਦੋਂ ਬੰਦਾ ਏਦਾਂ ਝੱਟ ਹੀ ਦੇਣੀ ਆਖਰਲਾ ਸਟੇਜ ਫੜ ਲੈਂਦਾ ਆ ਜੀ, ਸੁਸਾਈਡ ਕਰ ਲਈਏ, ਔਖਾ ਹਨਾ, ਨਹੀਂ ਕੰਮ ਮਿਲਦਾ। ਬਹੁਤ ਬਹੁਤ ਮਿਹਨਤ, ਬਹੁਤ ਚਿਰਾਂ ਬਾਅਦ ਕੰਮ ਮਿਲਦਾ ਹੁੰਦਾ ਆ ਵੀ ਹੌਲੀ।
ਤੁਸੀਂ ਦੇਖੀ ਹੈ ਖਬਰ ਉਹ?
ਹਾਂ, ਖਬਰ ਸੁਣੀ। ਬਾਕੀ ਮੈਨੂੰ ਵੀ ਯਾਰ 7-8 ਸਾਲ ਹੋ ਗਏ, ਮੈਂ ਆਪਾਂ ਵੀ ਬੜੀਆਂ ਤੰਗੀਆਂ ਝੱਲ ਝੱਲ ਇੱਥੇ ਤੱਕ ਪਹੁੰਚੇ ਹਨਾ।
8 ਸਾਲ ਹੋ ਗਏ ਬਾਈ ਨੂੰ, ਹਜੇ ਇੰਡੀਆ ਨਹੀਂ ਗਿਆ ਹੈਗਾ।
1 ਰੁਪਈਏ ਘੰਟੇ ਦੇ ਵੀ ਕੰਮ
2 ਸਾਲ ਤੈਨੂੰ
1 ਰੁਪਏ।
1 ਰੁਪਈਆ ਘੰਟੇ ਦੇ ਵੀ ਕੰਮ ਕਰਿਆ, ਇਹੋ ਜਿਹੇ ਹਾਲਾਤ ਦੇ ਸੀਗੇ, 1 ਰੁਪਈਏ ਘੰਟੇ ਦੇ ਕੰਮ ਕਰਿਆ। ਕਈ ਵਾਰ 3-3 ਮਹੀਨੇ ਘਰੇ ਵਿਹਲੇ ਹੀ ਬੈਠੇ ਆ, ਪਰ ਕੋਈ ਐਸੀ ਮਾੜੀ ਸੋਚ ਨਹੀਂ ਰੱਖੀ ਹੈਗੀ ਵੀ ਯਾਰ ਅਸੀਂ ਮਰ ਜਾਈਏ ਜਾਂ ਉਹ ਕਰ ਲਈਏ। ਪਰ ਹਿੰਮਤ ਨਹੀਂ ਹਾਰੀ, ਹਿੰਮਤ ਨਾ ਹਾਰਿਆ ਕਰੋ।
ਇਹ ਬਾਈ ਦਾ ਵੀ ਆਪਾਂ ਪੋਡਕਾਸਟ ਵਾਲਾ ਸਿਸਟਮ ਹੀ ਚਾਲੂ ਕਰਨਾ, ਇਹਨਾਂ ਕਰਾਂਗੇ।
ਹਿੰਮਤ ਨਹੀਂ ਬੰਦੇ ਨੂੰ ਹਾਰਨੀ ਚਾਹੀਦੀ ਯਾਰ, ਸਟਰਗਲ ਕਰਾਂਗੇ ਤਾਂ ਕੁਝ ਬਣ ਜੂਗਾ ਹਨਾ। ਮੈਂ 8 ਸਾਲ ਹੋ ਗਏ ਪਿੰਡ ਨਹੀਂ ਗਿਆ ਹੈਗਾ।
ਇਹ ਉਧਰ ਨੂੰ ਸਿੱਧਾ ਉੱਥੇ ਨੂੰ। ਇਹ ਤਾਂ ਉਧਰ ਨੂੰ ਵਗ ਜਾਂਦਾ। ਤੇ ਬਾਕੀ ਇਹ ਨਾਲ ਆਪਾਂ ਪੋਡਕਾਸਟ ਕਰਾਂਗੇ ਤੇਰੇ ਨਾਲ ਵੀ ਕਿਵੇਂ ਤੇਰੀ ਜਰਨੀ ਬਾਰੇ।
ਡੌਂਕੀਆਂ ਵੀ ਲਾਈਆਂ ਨੇ, ਭੁੱਖੇ ਵੀ ਰਹੇ ਹਫਤਾ ਹਫਤਾ ਬੜਾ ਕੁਝ ਝੱਲਿਆ ਹਨਾ ਆਪਾਂ।
ਹਾਂ। ਉਧਰ ਨੂੰ।
ਤੁਰਕੀ ਤੋਂ ਲੈ ਕੇ italy ਤੱਕ ਡੌਂਕੀ ਲਾਈ ਆ, ਇਹ ਸੋਚ।
ਹਾਂ, ਉਹ ਬਾਕੀ ਆਪਾਂ ਉਹਦੇ ਵਿੱਚ ਪੋਡਕਾਸਟ ਤੇ ਦੱਸਾਂਗੇ।
ਤੇ ਨਾ ਵਿਸਤਾਰ ਨਾਲ ਬੈਠ ਕੇ ਦੱਸਾਂਗੇ।
ਹਾਂ, ਤੇ ਬਾਕੀ ਚੱਲੇ ਆਂ ਅਸੀਂ ਹੁਣ ਗੁਰਦੁਆਰਾ ਸਾਹਿਬ। ਇਹ ਕਿਵੇਂ ਸੁੰਨੀਆਂ ਪਈਆਂ ਨੇ ਅੱਜ ਸੜਕਾਂ?
ਅੱਜ ਭਾਜੀ ਐਤਵਾਰ ਆ, ਸਾਰੀ ਦੁਨੀਆ ਸੁੱਤੀ ਆ, ਕਿਹੜਾ ਕੋਈ ਕੰਮ ਆ। ਉੱਪਰੋਂ ਮੌਸਮ ਏਦਾਂ ਦਾ ਖਤਰਨਾਕ ਜਿਹਾ ਹੋਇਆ ਆ।
ਹਵਾ ਚੱਲ।
ਛੱਡਣ ਨੂੰ ਨਹੀਂ ਦਿਲ ਕਰਦਾ, ਕਰੀਏ ਕੀ?
ਕਰਦਾ ਦੀ ਕਹਿਣ ਨੂੰ ਵੀ
ਕੀ ਕਹਿ ਰਹੇ ਆ?
ਨਹੀਂ ਨਹੀਂ,
ਜੱਸੇ ਤੂੰ ਨਹੀਂ ਬੋਲਦਾ।
ਕੁਛ ਕਹਿ ਗਿਆ ਇਹ।
ਇਹ ਮਿਸ ਕਰ ਰਿਹਾ ਹੁਣ, ਇਹ ਮੈਰਿਡ ਲਾਈਫ ਹੈ ਇਹਦੀ ਬੰਦੇ ਦੀ, ਤਾਂ ਛੜੇ ਛੜਾਂਗ ਆ, ਸਾਡਾ ਤਾਂ ਕੀ ਚੱਕਰ।
ਸਾਡੀ ਤਾਂ ਉਹ ਗੱਲ ਆ ਅਮਨ।
ਹਾਂ।
ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਾ।
ਆਏ।
ਬਾਕੀ ਗਾਂਹ ਤੁਸੀਂ ਹੁਣ ਕਮੈਂਟਾਂ 'ਚ ਦੱਸ ਦਿਓ ਮੈਂ ਕੀ ਕਹਿਣਾ ਚਾਹੁੰਦਾ।
ਛੜੇ ਛੜਾਂਗ ਬੰਦੇ ਆ, ਇਹ ਮੈਰਿਡ ਲਾਈਫ ਹੈ, ਮਿਸ ਕਰ ਰਹੇ ਥੋੜਾ ਜਿਹਾ, ਮਤਲਬ ਕਿ ਐ ਫੀਲ ਜਿਹਾ ਕਰ ਰਿਹਾ, ਲੋਨ ਜਿਹਾ ਫੀਲ ਕਰ ਰਿਹਾ, ਇਹ ਸੋਚ ਰਿਹਾ ਕੁਛ, ਕਾਸ਼।
ਆ ਏਜੰਸੀ ਆ ਗਈ ਓਪਲ ਵਾਲਿਆਂ ਦੀ। ਓਏ
ਆ ਖੜੀ ਕਰਕੇ ਪਰਗੋਲਾ ਲੈ ਚਲੀਏ।
ਆਏ ਸਹੀ ਹੈ, ਸਹੀ ਹੈ। ਤੇ ਅੱਗੇ ਜਾ ਕੇ ਮਿਲਦੇ ਆ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਚੁੱਕੇ ਅਸੀਂ ਗੁਰਦੁਆਰਾ ਸਾਹਿਬ। ਇਹ ਆ ਪਿੰਡ ਫੌਂਤਾਨੈਲੇ। ਤੇ ਕਿਵੇਂ ਗੱਡੀ ਦਾ ਦੇਖਦੇ ਆ ਅਸੀਂ ਕੀ ਸਿਸਟਮ ਆ। ਆਹ ਗੁਰਦੁਆਰਾ ਸਾਹਿਬ। ਗੱਡੀਆਂ ਹੈਗੀ ਜਗ੍ਹਾ?
ਆ ਦੇ ਉਰੇ।
ਲਾ ਦੇ, ਲਾ ਦੇ, ਲਓ ਜੀ।
ਜਗ੍ਹਾ ਹੈਗੀ ਅੱਜ। ਇੱਥੇ ਲਾ ਦਈਏ ਉੱਪਰ।
ਉਹ ਇੱਧਰੋਂ ਦੀ, ਇੱਥੋਂ ਦੀ ਉਹ।
ਥੱਲੇ ਲਾ ਦੇ।
ਹਾਂ ਦੇ।
ਇੱਥੇ ਲਾ ਦੇ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਅੰਦਰ। ਆ ਜਾਓ ਜੀ, ਆ ਜਾਓ।
ਹੈਂ, ਕਰਤਾ, ਕਰਤਾ।
ਹਰ ਜਨ ਸਿਵ ਗੁਰ ਗਿਆਨ ਰਤੇ, ਰਘੁਵੰਸ ਤਿਲਕ ਸੁੰਦਰ ਦਸਰਥ। ਗੁਰ ਕਹਿਆ ਮਾਨ ਨਿਜ ਧਨ ਸੱਚ ਜਾਨ। ਮੰਤਰ ਇਹ ਨਿਸਵਾਸਰ ਹੋਏ ਕਲਿਆਣ ਲਹੈ ਪਰਮ ਗਤ ਜੀਉ। ਕਾਮ ਕ੍ਰੋਧ ਲੋਭ ਮੋਹ ਜਨ ਜਨ ਸਿਉ ਛਾਡਤ, ਹਉਮੈ ਕਾ ਫੰਦ ਕਾਟ ਸਾਧ ਸੰਗ ਰਤ ਜੀਉ। ਦੇਹ ਗੇਹ ਤ੍ਰਿਹ ਸਨੇਹ ਚਿਤ ਬਿਲਾਸ ਜਗਤ ਇਹ ਚਰਨ ਕਮਲ ਸਦਾ ਸਿਰ ਦ੍ਰਿੜਤਾ ਕਰ ਮਤ ਜੀਉ। ਨਾਮ ਸਾਰ ਹੀਏ ਧਰ ਤਜ ਵਿਕਾਰ ਮਨ ਗਿਆਨ ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਉ। ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ ਨਿਰੰਕਾਰ ਪ੍ਰਭ ਸਦਾ ਸਲਾਮਤ ਕਹਿ ਨ ਸਕੈ ਕੋ ਤੂੰ ਕਦ ਕਾ।
ਕੈਮਰਾ।
ਆ ਬਾਈ ਆਪਣੇ ਹਰਕਰਨ ਹੋਣੀ ਵੀ ਮਿਲੇ ਨੇ ਸਾਨੂੰ ਇੱਥੇ। ਤੇ ਤੁਹਾਡੇ ਹੁਣ
ਜੀ ਵੀ ਆ, ਉਹਨਾਂ ਨੂੰ ਵੀ ਇੰਟਰੋ ਕਰਾਓ।
ਤੇ ਹੁਣ ਅਸੀਂ ਤੁਹਾਡੇ ਨਾਲ ਬਹਿ ਨਹੀਂ ਸਕਦੇ ਕਿਉਂਕਿ ਮੁੰਡੇ ਕਹਿੰਦੇ ਨੇ ਜਾਣਾ।
ਨਾ ਭਾਈ, ਅਸੀਂ ਤੁਹਾਡੇ ਨਾਲ ਨਾਰਾਜ਼ ਆ। ਜੇ ਬੰਦੇ ਕਹਿੰਦੇ ਜਾਣਾ ਆ ਤੇ 5-10 ਮਿੰਟ ਲਈ ਗੁਰਦੁਆਰੇ ਆਉਣਾ, ਇਹ ਚੰਗੀ ਗੱਲ ਨਹੀਂ। ਇਹ ਤਾਂ ਫੇਰ ਘਰੇ ਬਹਿ ਕੇ ਨਾ
ਮੱਥਾ ਟੇਕ ਲਓ ਹੈ।
ਹਾਂ, ਮੱਥਾ ਟੇਕ ਲਓ, ਫੋਟੋਆਂ ਨਹੀਂ।
ਯਾਰ ਦੇਖੋ, ਦੇਖੋ, ਤੁਸੀਂ ਆਏ ਆ 10 ਮਿੰਟ
ਜੇ ਗੁਰਦੁਆਰੇ ਆਏ ਆ, ਸੇਵਾ ਕਰੋ, ਜੋੜਿਆਂ ਦੀ ਸੇਵਾ ਕਰੋ, ਰੋਟੀ ਪ੍ਰਸ਼ਾਦਾ ਵਰਤਾਓ, ਖਾਓ, ਸੇਵਾ ਕਰੋ, ਸੇਵਾ ਕਰੋ, ਗੁਰੂ ਦੇ ਲੜ ਲੱਗੋ, ਬੈਠੋ ਹਾਜ਼ਰੀ 'ਚ, ਬਾਬੇ ਦੀ ਹਾਜ਼ਰੀ 'ਚ।
ਜੋ ਹੁਕਮ ਹਰੀ ਵਾਲੇ ਬਾਬਾ ਜੀ, ਹਰੇ ਬਾਬਾ ਜੀ।
ਬਾਕੀ ਸੰਗਤ ਬਹੁਤ ਆਈ ਆ।
ਵਾਲੇ ਬਾਬਾ।
ਲਓ ਜੀ, ਦਰਸ਼ਨ ਮੇਲੇ ਕਰ ਲਏ, ਲੰਗਰ ਛਕ ਲਿਆ ਤੇ ਹੁਣ ਆਪਾਂ ਚੱਲੇ ਆਂ ਦੁਕਾਨ ਤੇ, ਇੰਡੀਅਨ ਦੁਕਾਨ ਤੇ। ਕਣੀਆਂ ਆ ਗਈਆਂ। ਤੇ ਮੇਰਾ ਵੀਰ ਅੱਜ ਉਹ ਮਿਲਣਾ ਸੀ ਬਾਈ ਨੂੰ, ਆਪਣੇ ਅੰਮ੍ਰਿਤਪਾਲ ਬਾਈ ਨੂੰ ਮਿਲਣਾ ਸੀ, ਮੇਰੇ ਨਾਲ ਕੰਮ ਕਰਦਾ ਬਾਈ।
Okay, okay, okay.
ਹਾਂ, ਤੇ ਉਹ ਆਏ ਨਹੀਂ ਹੈਗੇ ਕਿਸੇ ਕਾਰਨਾਂ ਕਰਕੇ। ਤੇ ਮੈਨੂੰ ਕਹਿੰਦੇ ਹੁੰਦੇ ਆ ਵੀ ਮੈਂ ਆਉਣਾ ਹੁੰਦਾ ਬਾਈ ਟਾਈਮ ਨਾਲ, ਪਰ ਅੱਜ ਆਏ ਨਹੀਂ ਹੈਗੇ। ਤੇ ਮਿਸ you by, miss you ਬਹੁਤ ਸਾਰਾ। ਤੇ ਬਾਕੀ ਮਿਲਦੇ ਆ ਆਪਾਂ ਫੈਕਟਰੀ 'ਚ। ਤੇ ਹਾਂਜੀ, ਫੋਟੋ।
ਜੀ, ਮੱਥਾ ਟੇਕ ਆਏ ਜੀ। ਹਾਂ ਜੀ। ਅਸੀਂ ਚੱਲੇ ਆਂ ਘਰ ਵੱਲ ਨੂੰ, ਜਾਂ ਰਸਤੇ 'ਚ ਮਾਰਕੀਟ ਰੁਕਾਂਗੇ ਅਸੀਂ।
ਸਹੀ ਆ।
ਹਾਂਜੀ, ਹਾਂਜੀ।
ਸਹੀ ਆ, ਸਹੀ ਆ। ਤੇ ਆਹ ਰੇਂਜ ਰੋਵਰ। ਅੱਛਾ, ਹਾਂ, ਚੱਲ ਖਿੱਚ ਦਿੰਦੇ ਆ।
ਤੇ ਬਾਕੀ ਮਿਲਦੇ ਆਂ ਆਪਾਂ ਪੰਜਾਬੀ ਦੁਕਾਨ ਤੇ ਜਾ ਕੇ, ਹਨਾ?
ਹਾਂਜੀ।
ਉਹਨੂੰ ਗੱਡੀ ਬੈਕ ਕਰ ਲੈਣ ਦੋ।
ਨਮੂਨਾ ਤੁਸੀਂ ਹੋਰ ਵੀਡੀਓ 'ਚ ਵੀ ਦੇਖਿਆ ਹੋਊਗਾ।
ਕੱਟ ਦਿਓ, ਕੱਟ ਦਿਓ ਆ।
ਆਹ ਨਹੀਂ ਕੱਟਣਾ। ਕੀ ਕਹਿਣਾ?
ਇਹ ਜਨਾਨੀਆਂ ਵਾਂਗੂ ਮੂੰਹ ਕਰਕੇ ਦੇਖੀ, ਮੂੰਹ ਐ ਕਰੂਗਾ। ਭਾਈ ਬਈ।
ਇਹ ਮੂਹਰੇ।
ਸਾਲ ਖੰਡ ਹੋਰ ਆ, ਮੈਂ ਕਿਹਾ ਵੀ ਵੇਖੀਂ ਤੂੰ ਜੇ ਹਾਲਾਤ ਇਹਨੇ ਵਿਆਹ ਕਰਨੀ ਆ, ਇਹਨੇ ਵਿਆਹ ਕਰਨੀ, ਵਿਆਹ ਕਰਨੀ ਇਹਨੇ।
ਜਿਹੜੀ ਬਾਈ ਤੁਸੀਂ ਸਾਰੇ ਦੱਸੋ, ਇਹਦੀ ਗੱਲ ਸਮਝ ਲੱਗੀ ਆ ਕੋਈ? ਐਂ ਕਰਾਂ ਉਂਚ ਚਲਾਤ ਸਾਤ ਨਾਤ, ਐਂ ਬਸ ਇੰਨੀ ਕੁ ਸਮਝ ਲੱਗਦੀ ਆ।
ਤਾਤ ਕੂਤ ਹੀ ਆਉਂਦਾ ਇਹਨੂੰ ਹੋਰ।
ਬਸ ਇਹਦੀ ਉਹ ਹੋਣ ਵਾਲੀ ਆ ਚੀਕ ਪੱਕਾ ਦੁਮ ਦੁਮ, ਕੀ ਕਹਿੰਦਾ, ਉਹ ਵਾਲੀ ਹੋਣ ਵਾਲੀ ਆ ਇਹਦੀ ਹੁਣ।
ਸਹੀ ਆ, ਸਹੀ ਆ।
ਇਹ ਪਹਿਲਾਂ ਸਹੀ ਬੋਲਦਾ ਹੁੰਦਾ ਸੀ, ਜਿੱਦੇ ਇਹਦੇ ਘਰ ਵਾਲੇ ਨੇ ਡੰਡਾ ਫੇਰਿਆ ਨਾ ਇਹਦੇ ਤੇ, ਕਿਤੇ ਸੋਟੀ ਸਾਡੀ ਜੀਭ ਬਾਹਰ ਦੀ ਲੱਗੀ ਕਿਤੇ ਦੰਦ ਦੁੰਦ।
ਓਏ ਹੋਏ।
ਉੱਤੇ ਕੰਮ ਹੋਇਆ ਇਹਦਾ।
ਯਾਰ ਕਿਉਂ ਤੁਸੀਂ ਧੱਕਾ ਕਰਦੇ ਹੁੰਦੇ ਆ ਕੈਮਰਾ?
ਲਓ ਜੀ, ਅਸੀਂ ਪਹੁੰਚਣ ਵਾਲੇ ਆਂਗੇ ਆਪਣੇ ਇੰਡੀਅਨ ਸ਼ਾਪ ਤੇ। ਤੇ ਬਾਕੀ ਆਹ ਤਾਂ ਉਹ ਤੇਰੀ ਕੱਟ ਦਾਂਗੇ, ਕੱਟ ਦਾਂਗੇ।
ਹੋਰ ਨਾ ਤੇ ਦਾਰਾ ਲਾ ਲਾ ਹੋਵੇ। ਬੜੀ ਨੇ ਕਮੈਂਟਾਂ ਤੇ ਗਾਲਾਂ ਵੀ ਕੱਢਣੀਆਂ, ਕਹਿਣਾ ਆਹ ਇੰਡੀਅਨ ਲਾਇਸੈਂਸ ਆ।
ਕਹਿੰਦੇ ਬਿੰਨ ਰੁਲ ਗਏ ਹਵਾ 'ਚ ਮੁੰਡੇ, ਕਹਿੰਦੇ ਵਲੌਗ 'ਚ ਦਿਖਾਈਏ ਵੀ ਹਾਂ ਦੇਖੋ ਆਹ ਹੁੰਦੀ ਹੈ। ਕਹਿੰਦੇ ਬਾਹਰਲਾ ਦੇਸ਼ ਤਾਂ ਬਸ ਇਹੀ ਚੀਜ਼ ਹੈ। ਹਾਂ, ਹੁਣ ਤਾਂ ਇੰਡੀਆ ਦਾ ਲੱਤ ਪੈ ਕੇ ਉਧਰ ਨੂੰ ਹੋਣਾ ਸੀ। ਹਾਂ, ਲਓ ਜੀ, ਪਹੁੰਚ ਚੁੱਕੇ ਆ। ਆਹਾ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਠੀਕ ਹੋ?
ਕੋਲੇ ਆ ਕੇ ਬੁਲਾਓ, ਦੂਰੋਂ ਵਗ ਵੀ ਹਿੱਟੀ ਜਾਂਦੇ ਯਾਰ ਤੁਸੀਂ।
ਵਗ ਵੀ।
ਸਤਿ ਸ੍ਰੀ ਅਕਾਲ ਬੁਲਾਈ ਜਾਂਦੇ, ਤੁਸੀਂ ਕੋਲੇ ਆ ਕੇ ਬੁਲਾਓ ਯਾਰ, ਦੂਰੋਂ ਵਗ ਵੀ ਮਾਰੀ ਜਾਂਦੇ ਹੋ। ਇੱਜ਼ਤ।
ਇਹ ਕਹਿੰਦੇ ਹੁਣ ਥੋੜਾ ਜਿਹਾ ਜਦੋਂ ਪੰਜਾਬੀ ਦੁਕਾਨ ਤੇ ਇਹਨੂੰ ਯਾਦ ਆਉਣ ਲੱਗ ਜਾਂਦਾ ਪੰਜਾਬ।
ਪੰਜਾਬ ਜਾਣਾ ਮੈਨੂੰ ਫਿਰ ਥੋੜਾ ਜਿਹਾ ਬਰਾ ਜਿਹਾ ਚੇਤੇ ਆ ਜਾਂਦਾ ਨਾ, ਤਾਂ ਕਰਕੇ।
ਸਹੀ ਹੈ, ਸਹੀ ਹੈ।
ਗੇਟ ਨਹੀਂ ਬਣੂਗਾ।
ਹਾਂ, ਉਹ ਆ ਰੱਖੀਏ ਮਾੜਾ ਜਿਹਾ ਬੋਰਾ ਦਾ ਰੱਖਿਆ।
ਲੈ ਜਾਂਦੇ ਵੀ ਲੈ ਜਾਂਦੇ ਬੰਦੇ ਇੰਨੇ।
ਤੇ ਬਾਕੀ ਦੇਖਦੇ ਆ ਉੱਥੇ ਕੀ ਚੀਜ਼ ਆ। ਤੇ ਬਾਕੀ ਤੁਹਾਨੂੰ ਸਮਾਨ ਦਿਖਾਉਂਦੇ ਆ ਇੱਥੇ। ਉਹ ਦਿਖਾਈ ਆ ਪਹਿਲਾਂ, ਇੱਥੇ ਦਿਖਾਉਣਾ ਤਾਂ ਕੀ ਆ। ਆਹ ਰੈੱਡ ਰੁੱਡ ਬੁੱਲ ਹੀ ਨੇ। ਆਹ ਕੀ ਆ? ਉਹ ਆਟਾ ਚੱਕਣ ਆਏ ਆ ਕਹਿੰਦੇ ਮੁੰਡੇ। ਕੀ ਲੈਣਾ ਪੁੱਤ? ਨੋ, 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 ਨੋ।
ਕੀ ਖਾਣਾ ਆ?
ਤੂੰ ਹੀ ਖਵਾਏਂਗਾ ਹੁਣ, ਦੇਖੋ ਕੀ ਖਵਾਉਣਾ।
ਹੋਰ ਠੀਕ ਠਾਕ? ਹਾਏ ਹਾਏ। Ciao amico.
ਹਾਂ, 10 ਰੁਪਏ ਤੁਰਤਰੇ ਇੱਧਰ। ਤੁਰਤਰੇ। ਹੁਣ 20 ਰੁਪਏ ਦੇ ਤੁਰਤਰੇ ਹੋ ਗਏ, 20 ਰੁਪਏ ਦੇ ਤੁਰਤਰੇ।
ਇਹ 20 ਦਾ ਹੋ ਗਿਆ ਉਹ ਪੈਕਟ?
20 ਦਾ ਹੋ ਗਿਆ ਤੁਰਤਰਾ।
ਇੰਨੇ ਹੱਲੇ ਵੇਲੇ ਦੇ ਆਏ ਹੋਏ ਆਪਾਂ। ਕਰੀ ਕਰ, ਉਹ ਕਰ ਲੈਣ ਦੇ, ਇਹਨੂੰ ਪਾ ਲੈਣ ਦੇ। ਚਲੋ ਠੀਕ ਆ ਜੀ, ਬਾਕੀ ਦੇਖਦੇ ਆ ਕੀ ਬਣਦਾ। ਲਓ ਜੀ, ਪਹੁੰਚ ਗਏ ਅਸੀਂ ਦੁਬਾਰਾ ਮੈਗਾ ਮਾਰਕੀਟ 'ਚ।
ਦੁਬਾਰਾ ਮੈਗਾ, ਇਹ ਕਿਹੜਾ ਨਾਮ?
ਇਹ ਪਹਿਲਾਂ ਦੁਬਾਰਾ।
ਦੁਬਾਰਾ ਤੂੰ ਆ ਗਿਆ ਮੈਗਾ।
ਦੁਬਾਰਾ ਮੈਗਾ ਪਹੁੰਚ ਚੁੱਕੇ ਆ।
ਹੋ ਚੁੱਕੇ ਆ ਜੀ ਮੈਗਾ ਦੇ ਵਿੱਚ।
ਆ ਚੀਨੀਆਂ ਦੀ ਮਾਰਕੀਟ ਵੀ ਘੁੰਮ ਕੇ ਜਾ।
ਇਹ ਸਾਡੀ ਪੁਰਾਣੀ ਮਾਰਕੀਟ ਆ, ਇੱਥੇ ਅਸੀਂ ਅਕਸਰ ਆਉਂਦੇ ਸੀ ਸਾਈਕਲਾਂ ਤੇ ਬਿਚਿਕਲੇਤਾ।
ਅੱਜ ਗੱਡੀ 'ਚ।
ਅੱਜ ਅਸੀਂ ਆਏ
ਸਾਨੂੰ ਗੱਡੀ ਦੇਤੀ ਜੱਸੂ ਨੇ।
ਅੱਜ ਸਾਡੀ ਥੋੜੀ ਮਤਲਬ ਕਿ ਰੈਪੂਟੇਸ਼ਨ ਜੀ ਹਾਈ ਹੋ ਚੁੱਕੀ ਹੈ।
ਹਾਈ ਆ,
ਇਹ ਗੱਡੀ ਦਾ ਸਿਸਟਮ ਵੀ ਇਹ ਆ ਨਾ, ਉਂਗਲ ਲਾਓ, ਟਾਕੀ ਖੁੱਲ ਗਈ।
ਹਾਏ ਹਾਏ।
ਹੱਥ ਲਾਉਣ ਦੀ ਲੋੜ ਨਹੀਂ, ਜ਼ੋਰ ਮਾਰਨ ਦੀ ਲੋੜ ਨਹੀਂ ਹੈਗੀ ਇਹਨੂੰ।
ਆਹ ਵੇ ਟਾਕੀ ਫਸ ਵੀ ਜਾਂਦੀ।
ਉਹ ਇਦਾਂ ਦੀਆਂ ਗੱਲਾਂ ਨਹੀਂ ਦੱਸੀ ਜਾਂਦੀਆਂ।
ਕਦੇ ਕਦੇ ਤਾਂ ਘੜੂਕੇ ਵਾਲਾ ਕੰਮ ਵੀ ਹੋ ਜਾਂਦਾ, ਧੱਕੇ ਨਾਲ ਵੀ ਲਾਉਣੀ ਪੈ ਜਾਂਦੀ ਆ।
ਹਾਏ। ਤੇ ਤੂੰ ਕੀ ਕਹਿੰਦਾ ਸੀ?
ਬਸ ਮੈਂ ਤਾਂ ਕੁਛ ਨਹੀਂ ਕਹਿੰਦਾ।
ਇਹ ਤਾਂ ਇਹ ਜਿੱਦਾਂ ਵਿਆਹ ਕਰਾਇਆ, ਜਿੱਦਾਂ ਚੁੱਪੇ ਹੈਗਾ ਇਹ ਬਸ।
ਤੂੰ ਕभी ਵੀ ਨਾ ਕਹੋ।
ਇਹ ਜਿੱਦਾਂ ਵਿਆਹ ਹੋਇਆ ਨਾ, ਜਿੱਦਾਂ
ਕੀ ਇੰਨੀ ਸ਼ਾਂਤੀ ਹੋ ਗਈ? ਆਏ ਹਾਏ ਓਏ, ਦੇ ਹਵਾ ਕਿੰਨੀ ਚੱਲਦੀ ਆ।
ਇਹ ਹੁਣ ਰੇਹੜੇ ਵਾਲੇ ਗੱਡੀਆਂ 'ਚ ਬਿਠਾ ਲਏ ਵੀ ਆਪ ਹੋਣਾ।
ਆ ਪਾਵਾਂਗੇ, ਪਾਵਾਂਗੇ ਕਲਿੱਪ। ਓਏ ਆ ਜਾਓ। ਓਏ। ਟਾਕੀ ਵੀ ਨੀ ਲੱਗਦੀ। ਕਰ ਆ ਲੈ, ਤੈਨੂੰ ਸ਼ਾਰਟ ਚ ਲੈ ਲਿਆ, ਉਹੀ ਬਹੁਤ ਆ। ਹਵਾ ਚੱਲਦੀ ਹੈ, ਕਹਿੰਦੇ ਕਿਵੇਂ ਠੰਡ ਮਹਿਸੂਸ ਹੋ ਰਹੀ ਆ? ਆਉਣਾ ਚਾਹੀਦਾ ਬੰਦੇ ਨੂੰ ਉਰੇ ਠੰਡ 'ਚ।
ਠੰਡ 'ਚ ਆਉਣਾ ਚਾਹੀਦਾ, ਹਰੇਕ ਚੀਜ਼ ਦਾ ਨਜ਼ਾਰਾ ਲੈਣਾ। ਜੇ ਬੰਦਾ ਠੰਡ ਝੱਲੂਗਾ ਤਾਂ ਗਰਮੀ ਝੱਲੂਗਾ, ਨਹੀਂ ਠੰਡ ਨਹੀਂ ਝੱਲ ਸਕਦਾ ਤਾਂ ਗਰਮੀ ਨਹੀਂ ਝੱਲ।
ਓਏ ਇੰਡੀਆ ਦਾ ਫਿਰ ਜਮੀ ਨਹੀਂ ਲੱਗਣੀ ਆਪਾਂ ਨੂੰ ਠੰਡ ਇਸ ਹਿਸਾਬ ਨਾਲ।
ਉੱਥੇ ਮੈਂ ਪਾ ਕੇ ਬਣਾਉਣਾ ਕੱਛਾ।
ਲੈ।
ਕੱਛਾ ਪਾ ਕੇ ਬਨੈਣ ਅੱਧੀਆਂ ਵਾਲੀ ਜਿਹੜੀ ਇੱਥੋਂ ਹੀ ਉਹ ਪਾ ਕੇ ਘੁੰਮਣਾ।
ਤੈਨੂੰ ਤਾਂ ਊਂ ਵੀ ਬਹੁਤ ਸਾਲ ਹੋ ਗਏ ਉਰੇ, ਉਹ ਤੈਨੂੰ ਤਾਂ ਊਂ ਵੀ ਗਰਮੀ ਆਊਗੀ ਉੱਥੇ।
ਹੁਣ ਵੀ ਬਸ ਦੋਏ ਪਾਏ ਨੇ, ਤੀਜਾ ਪਾਇਆ ਨਹੀਂ ਹੋਇਆ ਬਸ। ਇਹਨਾਂ ਨੇ ਪਾਏ ਨੇ ਚਾਰ ਚਾਰ।
ਉਹ ਦੇਖ, ਬਟਨ ਕਹਿੰਦੇ ਬਟਨ ਦੱਬ ਕੇ ਖੁੱਲਦੀ ਹੈ ਤੇ ਉਹ ਚੱਕ।
ਮੈਂ ਕਿਹਾ ਨਾ ਛੇੜ, ਨਾ ਛੇੜ।
ਚਲੋ ਬਾਕੀ ਥੋੜਾ ਜਿਹਾ ਸ਼ਾਰਟ ਕੱਟ ਕੇ ਲਾਉਂਦੇ ਆ ਅੰਦਰ ਦੇ। ਆ ਦੇਖ।
ਆਹ ਲੱਗ ਗਿਆ ਆਟੋਮੈਟਿਕ ਟਾਕੀ।
ਜੀ ਮਾਰਕੀਟ ਚ ਐਂਟਰ ਹੋ ਚੁੱਕੇ ਆ। ਆਹ ਨਿੱਘ ਮੈਂ ਕਹਿੰਦਾ ਲਾਉਣੇ ਆ 2-3 ਘੰਟੇ ਉਰੇ ਓਏ।
ਆਹੋ, ਆਹ ਕੰਮ ਹੈ।
ਜਾਂ ਪੰਜਾਬੀ ਚ ਗੱਲ ਕਰ ਲੈ, ਤੈਨੂੰ ਹੋਰ ਭਾਸ਼ਾ ਨਹੀਂ ਆਉਂਦੀ ਤੈਨੂੰ?
ਹੋਰ ਆਹ ਟੀਵੀ ਓਏ 200 ਦਾ ਓਏ, ਵੱਡਾ ਹੀ ਆ ਓਏ।
ਉਹ ਜੱਸੂ ਦੇ, ਜੱਸੂ ਦਾ ਗਾਣਾ ਗਾਤੇ ਆਪਾਂ ਮਾਈਕ।
ਆਹ ਸਕਰੀਨ ਬਹੁਤ ਕੁਆਲਿਟੀ ਵਾਲੀ ਆ ਮਾਮਾ।
ਕਿੱਥੇ ਕੁਆਲਿਟੀ ਵਾਲੀ?
ਬਹੁਤ ਕੁਆਲਿਟੀ ਆ ਇਹਦੇ ਚ।
ਕਰੋ, ਇੱਧਰਲੇ ਪਾਸੇ ਜੀ ਬਾਹਰ ਕੱਢ ਲਓ।
ਹਾਂ, ਟੂੰ ਟੂੰ ਹੋ ਗਈ ਉਦੋਂ।
ਉਦੋਂ ਆਉਣੇ ਨਾਲ
ਉਹ ਕਿੱਧਰ ਨੂੰ ਵੜ ਗਏ ਦੋਏ ਜਾਣੇ?
ਆ ਜਾਣਾ, ਘੁੰਮ ਲੈਂਦੇ।
ਆ ਲਓ ਜੀ ਜਵਾਕਾਂ ਵਾਲੇ। ਮੈਂ ਹਰਨੂਰ ਨੂੰ ਇੱਥੋਂ ਹੀ ਲੈ ਕੇ ਜਾਊਂਗਾ ਓਏ।
ਚਾਚਾ ਮੂੰਗਫਲੀ।
ਉਹ ਨਹੀਂ, ਕੱਚੀ ਕੱਚੀ ਜੀ।
ਨਾ ਨਾ ਬਾਪਾ, ਮੈਂ ਲੈ ਗਿਆ।
ਲੈ ਚੱਲ ਇੱਕ ਪੈਕਟ ਓਏ, ਆ ਜਾ।
ਕਿੰਨੇ ਦੀ ਲੱਗੀ?
ਪੰਜਾਂ ਦੀ।
ਓਏ ਪੰਜਾਂ ਦੀ ਕਿਉਂ, ਸਸਤੀ ਵਾਲੀ ਲੈ।
ਦਿਨ ਲੰਘ ਵੀ ਜਾਣ ਚਾਰ।
ਨਾ ਓਏ, ਮੈਨੂੰ ਪਤਾ 4 ਦਿਨ ਮਾਮਾ ਐਡੇ ਭਰ ਕੇ ਲੈ ਜਾਂਦਾ ਜੇਬਾਂ ਇੱਥੋਂ ਐ ਇੰਨੀਆਂ।
ਕੰਮ ਦੇ?
ਹਾਂ।
ਮਾਮਾ ਮੂੰਗਫਲੀ ਖਾਂਦੇ ਨੇ ਕਿ ਕੰਮ ਕਰਦੇ?
ਆ ਨਜ਼ਾਰਾ ਆਉਂਦਾ।
ਕਾਕਾ ਐਵਰੇਜ ਤੁਹਾਡੀ ਤਦੇ ਨਹੀਂ ਆ ਰਹੀ ਕੰਮ ਦੇ। ਮੈਂ ਭਾਜੀ ਦੀਪੇ ਨਾਲ ਕਹਿਣਾ ਚਾਹੁੰਦਾ, ਇਹ ਮੂੰਗਫਲੀ ਖਾਂਦੇ ਕੰਮ ਦਾ, ਤਦੇ ਨਹੀਂ ਤੁਹਾਡੀ ਐਵਰੇਜ ਆ ਰਹੀ।
ਮਤਲਬ ਕਿ ਮੈਂ ਤੁਹਾਨੂੰ ਦੱਸਦਾ, ਜਦੋਂ ਇਹ ਤਾਰਾਂ, ਜਦੋਂ ਮੂੰਗਫਲੀ ਖਾਣਾ ਨਾ, ਇਹ ਤਾਰਾਂ ਦੇ ਵਿੱਚ ਲੁਕ ਕੇ, ਲੁਕ ਕੇ ਐ ਖਾ ਕੇ ਨਾ ਫਿਰ ਕੱਢਦੇ ਸੀ।
ਇਹਨਾਂ ਦੀ ਐਵਰੇਜ ਤਾਂ ਨਹੀਂ ਆ
ਐਵੇਂ ਦਿਖਾ ਦੇ।
ਸਕੂਲੋਂ ਹਟ ਗਿਆ ਪਰ ਆਦਤ ਮੂੰਹ 'ਚ ਪਾ ਕੇ ਰੋਟੀ ਖਾਣ ਵਾਲੀ।
ਦੱਸਦਾ ਮੈਂ ਤਰੀਕਾ, ਮੂੰਗਫਲੀ ਕੱਢੋ, ਮੂੰਹ ਸੁੱਟੋ।
ਭਾਜੀ ਗੌਰ ਕੀਤਾ ਜਾਵੇ।
ਹਾਂ।
ਆਹ ਪਏ ਨੇ ਅੰਜੀਰ ਓਏ ਖਾਣ ਨੂੰ।
ਉਹ ਤੂੰ ਮੂੰਗਫਲੀ ਦੇਖ ਤਾਂ ਸਹੀ, ਸਸਤੀ ਨਹੀਂ ਹੈਗੀ?
ਸਸਤੀਆਂ ਵੀ ਹੈਗੀਆਂ ਨੇ, ਮੈਂ ਯਾਰ ਤਾਂ ਹੀ ਤੁਹਾਡੇ ਨਾਲ ਤੁਸੀਂ ਸੋ ਘੱਟ ਪੈਸਿਆਂ ਤੇ ਗੱਲ ਕਰਦਾ, ਪੈਸਿਆਂ ਦੀ ਟੈਨਸ਼ਨ ਨਹੀਂ ਹੁੰਦੀ ਮੇਰੇ।
ਵੱਡਾ ਪੈਕਟ। ਚੱਲ ਆ ਜਾ ਫਿਰ, ਆ ਜਾ, ਆ ਜਾ, ਆ ਜਾ।
ਫਿਰ ਉਹ ਗੱਲ ਤੇ ਉਹ ਕੀਤੀ ਆ ਕਿ ਕੀ ਖਾਓਗੇ? ਚਿਕਨ ਛੇਛਲੇ, ਮੂੰਹ ਤੁਹਾਡਾ ਚਪੇੜਾਂ ਖਾਣ ਵਾਲਾ।
ਹਾਂ, ਆ ਮੈਨੂੰ ਮਿਲਣਗੇ ਉੱਥੇ ਫੈਕਟਰੀ 'ਚ। ਆਹ ਹੈ ਆਏ ਬਰਾਵਿਸਿਮੋ।
ਆਓ ਪਿਛਲੀ ਵਾਰੀ ਇਦਾਂ ਦੇ ਮਿਲੇ ਸੀ ਆਪਾਂ ਨੂੰ।
ਹਾਂ।
ਭਾਈ ਹੁਣਾਂ ਨੂੰ।
ਤੁਹਾਨੂੰ ਇਹ ਤੇ ਤੈਨੂੰ ਮਿਲਣਗੇ ਇਹ। ਹਾਂ, ਹੁਣ ਪਤਾ ਲੱਗੂ ਕਿ ਤੁਸੀਂ
ਨਾਲ ਦੀ ਨਾਲ ਮੈਂ ਕਿਹਾ ਭਾਈ ਇਹ ਉਹ
ਐਗ ਵਾਲਾ ਹੁੰਦਾ ਪਰ।
ਖਾਓ ਯਾਰ, ਅਸੀਂ ਖਾ ਲਾਂਗੇ।
ਮੈਂ ਕਿਹਾ ਮੈਂ ਭਾਜੀ ਨੂੰ ਕਹਿ ਕੇ ਨਵੀਂ ਲਊਂਗਾ ਚੀਜ਼, ਮੈਂ ਕਿਹਾ ਭਾਜੀ ਹੋਰ ਚੀਜ਼ ਦੇ।
ਨਵਾਂ ਹੁਣ ਤੇਰੇ ਵਾਸਤੇ ਘਰੇ ਤਾਂ ਬਣਾਉਣ ਹੀ ਲੱਗਾ।
ਆਂਡੇ ਵਾਲਾ ਖਾਂਦਾ ਨਹੀਂ।
ਮੈਂ ਲੜ ਪੈਣਾ ਭਾਜੀ।
ਕਾਕਾ ਤੁਸੀਂ ਪਹਿਲਾਂ ਐਵਰੇਜ ਦਿਓ ਉਹਨੂੰ।
ਹਾਂ।
ਸਾਰਾ ਕੁਝ ਹੋ ਜਾਊਗਾ।
ਐਵਰੇਜ ਤਾਂ ਆਈਂ ਆ।
ਐਗਲੈਸ ਕੰਮ ਹੋਊਗਾ ਸਾਰਾ।
ਭਾਜੀ ਨੂੰ ਪਤਾ ਵੀ ਮੁੰਡੇ ਗੱਭਰੂ ਕੰਮ ਵਾਲੇ ਨੇ ਸਾਰੇ, ਐਵਰੇਜ ਕਿਹੜੇ ਹਿਸਾਬ ਨਾਲ ਚੱਲਦੀ ਆ।
ਤਦੇ ਮੂੰਗਫਲੀ ਖਾਂਦੇ ਆ ਮੂੰਹ ਅੱਡ ਅੱਡ ਕੇ।
ਚਲੋ ਬਾਕੀ ਦੇਖਦੇ ਆ ਕੀ ਖਰੀਦਦੇ ਆ ਅਸੀਂ। ਓਕੇ ਜੀ, ਹਾਲੇਲੂਇਆ ਕਰ ਦੋ। ਮੁੰਡੇ ਕਹਿੰਦੇ ਹੱਥਾਂ 'ਚ
ਆ ਦਿਖਾ ਮਾੜਾ। ਲਿਫਾਫਾ ਨਹੀਂ ਲਿਆ ਗਿਆ।
ਲਿਫਾਫਾ ਲਿਆ ਗਿਆ। ਪੈਸੇ ਜ਼ਿਆਦਾ ਬਣ ਗਏ ਆ।
ਹਾਂ, ਤੇ ਬਾਕੀ ਧਰਦੇ ਆ ਸਮਾਨ। ਆ ਲਓ ਵੀ, ਆਮਣਾ ਵੀ ਲਈ ਬੈਠਾ।
ਆਇਆ ਜਵਾਕਾਂ ਨੇ ਉਹ ਗਲੇ ਖਰਾਬ ਤਾਂ ਹੁੰਦੇ ਨੇ, ਮੈਂ ਠੰਡਾ ਪੈ ਕੇ ਗਲੇ ਦਾ ਖਰਾਬ ਕਰਦਾ ਇਹਨਾਂ ਨੇ।
ਹਾਂ, ਸਹੀ ਹੈ, ਸਹੀ ਹੈ।
ਐਂ ਤਾਂ ਕਰ ਸਕਦਾ ਉਹ ਅੱਗੇ ਨੂੰ ਆ ਜਾ, ਅੱਗੇ ਹੋ ਜਾ।
ਆ ਕੀ ਲਿਆ ਓਏ? ਕਿਚਨ।
ਲੱਤਾਂ, ਲੱਤਾਂ।
ਕਿਚਨ, ਕਿਚਨ ਕਹਿੰਦੇ, ਕਿਚਨ।
ਕਿਚਨ, ਕਿਚਨ ਲਾਇਆ, ਲੱਤਾਂ ਕਿਚਨ ਦੀਆਂ, ਕਿਚਨ ਦੀਆਂ ਲੱਤਾਂ ਲਈਆਂ ਨੇ ਇਹ ਚ ਅਸੀਂ।
ਆ ਚੱਕ।
ਮੂਹਰੀ ਰੱਖ ਲੈ, ਮੂਹਰੀ ਰੱਖਿਆ ਸਾਡੇ ਕੋਲ ਲੈ।
ਹਾਂ, ਓਕੇ, ਚਲੋ ਠੀਕ ਆ ਜੀ।
ਖਾਂਦੇ ਨਹੀਂ, ਖਾਣ ਵੇਲੇ ਨਹੀਂ ਚੰਗਾ ਲੱਗਦਾ ਸਾਨੂੰ।
ਲਓ ਵੀ, ਮੁੰਡੇ ਦਾ ਸਿਮ ਕਨਵਰਟ ਹੋ ਕੇ ਫਾਸਟ ਵੈਬ ਚ ਹੋ ਚੁੱਕਿਆ ਹੈ ਨਾ। ਕਿਵੇਂ ਆ, ਚੱਲ ਰਿਹਾ ਸਹੀ?
ਬੰਦ ਕਰ ਓਏ।
ਨਹੀਂ, ਸਹੀ ਨਹੀਂ ਚੱਲ ਰਿਹਾ।
ਹਾਂ।
ਗੋਲੂ ਘੁੰਮੀ ਜਾਂਦਾ ਵਿੱਚ ਉੱਥੇ, ਕਹਿੰਦਾ ਜੇ ਨਵੀਂ
ਓਏ, ਇਹੀ ਨਹੀਂ ਕਹਿੰਦਾ ਲੋਡਿੰਗ ਹੋਣ ਡਈ ਆ, ਕਹਿੰਦਾ ਗੋਲੂ ਘੁੰਮੀ ਜਾਣ ਡਿਆ। ਦੱਸ ਰਹਿ ਬਾ ਪੱਠੇ ਵੱਢਣ ਵਾਲੀ ਕਹੋਗੇ।
ਪਹਿਲਾਂ ਕਿਹਾ ਨਾ ਗੋਲੂ।
ਪੱਠੇ ਵੱਢਣ ਵਾਲੇ ਨੂੰ ਪਤਾ ਹੀ ਨਹੀਂ ਵੀ ਲੋਡਿੰਗ
ਇਹਨੂੰ ਕੀ ਪਤਾ ਵਾ, ਗੱਡੀ ਦੇ ਪਿੱਛੇ ਬਹਿਣ ਵਾਲੇ ਨੂੰ।
ਪਾਪਾ ਰੇਸ ਦੇ। ਕਹਿੰਦਾ ਰੇਸ ਕਿੱਦਾਂ ਦੇਣੀ? ਕੱਟੇ ਦੇ ਮਰੋੜ। ਪਾਪਾ ਰੇਸ ਦੇ।
ਇਹ ਉਹ ਬੰਦੇ ਜਿਹੜੇ ਕੁੱਤਾ ਨਹੀਂ ਹੁੰਦਾ ਰੇਹੜੇ ਥੱਲੇ ਬੰਨ੍ਹਿਆ ਹੁੰਦਾ, ਇਹ ਉਹ ਨੇ ਥੱਲੇ ਮਗਰ ਬੰਨ੍ਹ ਕੇ ਲਿਆ।
ਓਏ ਹੋਏ।
ਨਾਲੇ ਕਹਿੰਦੇ ਪੱਠੇ ਵੱਢ ਲੈਂਦੇ, ਨਾਲੇ ਇਹਨੂੰ ਜੰਗਲ ਪਾਣੀ ਕਰਾ ਲਿਆਉਂਦੇ ਆ।
ਉਹ ਨੇ ਇਹ ਬੰਦੇ।
ਇਹ ਰੇਹੜੇ ਤੇ ਬੈਠਣ ਵਾਲੇ ਗੱਡੀ 'ਚ ਲੈ ਕੇ
ਇਹ ਰੇਹੜੇ ਤੇ ਬੈਠਣ ਵਾਲੇ ਵੀ ਨਹੀਂ, ਇਹ ਰੇਹੜੇ ਤੇ ਬੈਠਣ ਵਾਲੇ ਮਗਰ।
ਓਏ, ਇਹੋ ਜਿਹੇ ਬੰਦੇ ਨਾ ਡਿੱਗੀ 'ਚ ਪਾਏ ਹੋਣ, ਡਿੱਗੀ 'ਚ।
ਓਹੋ।
ਨਹੀਂ, ਤੇਰੇ ਕਹਿਣ ਦਾ ਮਤਲਬ ਬਾਈ ਦਾ ਨਾਂ ਕੀ ਆ?
ਨਹੀਂ ਨਹੀਂ, ਡਿੱਗੀ ਹੁੰਦੀ ਨਾ, ਡਿੱਗੀ ਬੰਦ ਡਿੱਗੀ, ਇਹ ਡਿੱਗੀ ਖੁੱਲ੍ਹੀ ਆ।
ਅੱਛਾ, ਇਹ ਖੁੱਲ੍ਹੀ ਆ।
ਹਾਂ, ਇਹ ਸੀਟਾਂ ਵਾਲੀ ਆ। ਹੁੰਦੀ ਨਾ ਡਿੱਗੀ ਬੰਦ ਬਿਨਾਂ ਸੀਟਾਂ ਵਾਲੀ, ਇਹ ਉਹ ਬੰਦਾ ਉਹ ਘੁਮਾਉਣ ਵਾਲਾ ਇਹ।
ਇਹਨੂੰ ਕੋਈ ਲੈਬ ਕਰਨਾ।
ਨਹੀਂ ਨਹੀਂ, ਮੇਰਾ ਭਰਾ, ਤੂੰ ਹੈ ਨਾ ਸੀਟਾਂ ਤੇ ਬੈਠਾ।
ਬਾਈ ਦਾ ਨਾਮ ਕੀ ਆ? ਬਾਈ ਦਾ ਨਾਮ ਨਹੀਂ ਪਤਾ ਯਾਰ। ਭਾਈ ਆ ਕੈਮਰਾ ਮਾਰਿਓ ਪਿੱਛੇ ਨੂੰ। ਉਹ ਬਾਈ ਦਾ ਨਾਮ, ਉਹ ਸਭ ਤੋਂ ਲਾਸਟ ਵਾਲਾ ਸੰਦੀਪ।
ਤੁਹਾਡਾ ਬਾਈ? ਅਰਸ਼।
ਇਹ ਅਰਸ਼ ਆ ਮੁੰਡਾ, ਉਹ ਸੰਦੀਪ ਆ। ਅਰਸ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਅਸੀਂ ਇਕੱਠਿਆਂ ਨੇ ਕੰਮ
ਕੀ ਮਤਲਬ ਤੇਰਾ ਕੀ? ਕੀ ਚੰਗੀ ਤਰ੍ਹਾਂ ਦਾ ਕੀ ਮਤਲਬ ਤੇਰਾ?
ਕੰਮ ਕਰਦੇ ਨੇ ਇਕੱਠੇ।
ਬਰਫ਼ ਪੂਰੀ।
ਬਰਫ਼ ਸਿਰੇ ਵਾਲੀ।
ਓਏ ਹੋਏ ਹੋਏ ਹੋਏ, ਉਹ ਵਿਚਾਲੇ ਉਹ ਆ ਦਰਖਤ ਨੇ ਹਨਾ, ਇੱਥੇ ਹੈ ਨਹੀਂ।
ਉੱਥੇ ਦਰਖਤ ਆ।
ਹਾਂ, ਬਹੁਤ ਜ਼ਿਆਦਾ ਓਏ, ਕਹਿਰ ਹੀ ਠਾਇਆ ਪਿਆ ਕਹਿੰਦੇ। ਲਓ ਜੀ।
ਲਵੋਰੋ ਆ ਗਈ ਇੱਥੇ ਸਾਡੀ, ਲਵੋਰੋ ਆ।
ਇੱਥੇ ਕਹਿੰਦੇ ਕੰਮ ਕਰਦੇ ਸੀ।
ਆ ਮਾੜਾ ਉਹਨਾਂ ਨੂੰ ਕੈਮਰਾ ਘੁਮਾਈਂ।
ਇਹ ਖੜ ਜਾ, ਖੜ ਜਾ। ਹਾਂ।
ਅੱਖਰ ਕਿਹੜਾ ਸਿੱਖਿਆ? ਲਵੋਰੋ।
ਲਵੋਰੋ।
ਅਸੀਂ ਇੱਥੇ ਲਵੋਰੋ ਆ, ਕਹਿੰਦਾ ਅਸੀਂ ਇੱਥੇ ਲਵੋਰੋ ਆ।
ਸਹੀ ਆ।
ਔਖਾ ਵਾ ਲਵੋਰੋ ਜੀ।
ਵਾ ਲਵੋਰੋ।
ਓਏ ਆ ਚਲਾਉਂਦੇ ਆ, ਘਰੇ ਜਾ ਕੇ ਕਰਦੇ ਇਹਨੂੰ ਐਕਟੀਵੇਟ।
ਸਿੰਘ ਅਮਨਪ੍ਰੀਤ।
ਆਪਣਾ ਖਾਲੀ ਹੋ ਗਈ ਆ।
ਲਓ ਵੀ, ਪਹੁੰਚ ਚੁੱਕੇ ਆ।
ਟਾਕੀਆਂ ਨਾਲ ਪੰਗਾ।
ਲਓ ਵੀ, ਕੀ ਫੜਾਵਾਂ?
ਆ ਚੱਕ। ਅੱਜ ਪਾਰਟੀ ਜੀ ਚੱਲੀ ਜਾਂਦੀ।
ਲੈ ਵੀ, ਸ਼ਾਮ ਹੋ ਚੁੱਕੀ ਆ ਤੇ ਪਾਰਟੀ ਚੱਲ ਰਹੀ ਆ। ਆਪਣਾ ਸ਼ੈਫ ਹੈਗਾ ਜਗਜੀਤ ਸਿੰਘ ਜੱਗੀ।
ਚਲੋ ਠੀਕ ਆ, ਆਪਣੇ ਯੂਵੀ ਯਾਰ ਦਾ ਫੋਨ ਆਇਆ ਹੋਇਆ ਵਿੱਚ। ਚੱਲ ਠੀਕ ਆ ਯੂਵੀ ਫਿਰ। ਓਕੇ, ਤੇ ਕਿਵੇਂ ਚੱਲ ਰਿਹਾ ਵੀ, ਲੋਟ ਲੱਗ ਰਿਹਾ ਕੰਮ ਸ਼ੈਫ ਦਾ?
ਆਹ ਮੁੰਡਾ ਨਕਲਾਂ ਕਰਨ ਵਾਸਤੇ ਲਿਆਂਦਾ ਜੱਸਾ।
ਅੱਛਾ।
ਤੇ ਇਹ ਆਪਣੀ ਕਮੇਟੀ ਦੇ ਵਿੱਚ ਜਿੱਦਾਂ ਇਹਨਾਂ ਕਪੂਰਥਲੇ ਦੇ ਵਿੱਚ ਇਹਨਾਂ ਦੀਆਂ ਧੂਮਾਂ ਪਈਆਂ, ਦੇਖੀਆਂ ਤੁਸੀਂ?
ਹਾਂ, ਇੱਕ ਨੰਬਰ ਆ ਹੈ।
ਇੱਕ ਨੰਬਰ ਤੇ ਨਾਲ ਤਬਲਾ ਮਾਸਟਰ ਆ ਗਏ।
ਤੇ
ਇਦਾਂ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਆ ਇੱਥੇ ਚੱਲਦੇ ਰਹਿੰਦੇ, ਮਹਿਫਲਾਂ ਲੱਗੀਆਂ ਰਹਿੰਦੀਆਂ। ਸੋ ਪੰਜਾਬੀ ਭਰਾ ਇਦਾਂ ਫੰਕਸ਼ਨ ਕਰ ਲੈਂਦੇ ਆ ਐਤਵਾਰ ਨੂੰ।
ਬਸ ਇਹੀ ਚੀਜ਼ ਆ ਜਿਹੜੀ ਬੈਸਟ ਆ।
ਇਹੋ ਹੀ ਆ, ਇੱਕ ਦੂਜੇ ਦਾ ਦੁੱਖ ਸੁੱਖ ਵੰਡਾ ਲਈਦਾ, ਚੱਲ। ਹਾਂ। ਮਨ ਹਲਕਾ ਹੋ ਜਾਂਦਾ। ਹਾਂ,
ਤੇ ਬਹੁਤ ਸੋਹਣਾ ਚੀਜ਼ ਬਣੀ ਆ। ਤੇ ਜੇ ਬਈ ਕਿਸੇ ਨਾਲ ਕੁੱਕ ਦਾ ਹਨਾ ਸੰਪਰਕ ਹੋਇਆ ਬੰਦੇ ਨੂੰ।
ਆਹ ਮੁੰਡੇ ਨੇ ਹਾਂ, ਤੰਦੂਰ, ਨਾਨ ਤੇ ਆ ਮੁੰਡੇ ਨੇ 5 ਸਾਲ ਲਾਏ ਕੁੱਕ ਦੇ ਵਿੱਚ। ਮੰਨਦੇ ਇਹਨੂੰ ਬੰਬੇ ਤੱਕ।
ਤੇ ਦੱਸਿਓ ਵੀ ਕਮੈਂਟਾਂ 'ਚ ਦੱਸ ਦਿਓ ਜੇ ਬੰਦੇ ਦਾ ਕੰਮ ਹੈਗਾ ਬੰਦੇ ਯੋਗ। ਸ਼ੈਫ ਬੰਦਾ ਸਾਰਾ ਪਕਾਉਣਾ ਖਾਣਾ, ਖਾਣਾ ਵੀ ਨਾਲ ਪਕਾਉਣਾ ਵੀ ਜਾਣਦਾ। ਤੇ ਚਲੋ।
ਮਿਲਦੇ ਆ ਜੀ ਨੈਕਸਟ ਵਲੌਗ।
ਹਾਂ, ਤੇ ਬਾਕੀ ਇਹਨਾਂ ਵਾਲਾ ਵਲੌਗ ਫੇਰ ਰਹਿ ਗਿਆ ਕੰਮ ਵਾਲਾ, ਉਹ ਸਾਡਾ ਥੋੜ੍ਹਾ ਜਿਹਾ ਅਧੂਰਾ, ਉਹ ਬਣਾਉਣਾ, ਐਂਡਿੰਗ ਕਰਨੀ ਰਹਿੰਦੀ ਆ ਹਲੇ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ।